ਮੇਰਾ ਨਾਮ ਆਇਆ ਹੈ ਨਾ ਹਾਂ ਕਿੱਥੋਂ ਦਾ ਰਹਿ ਗੋਲੇ ਆਟੀ ਅਸੀਂ ਪੋਜੋ ਕੰਦੇ ਰਹਿਣ ਵਾਲੇ ਆ ਬੇਟੇ ਸਾਡਾ ਸਵਾਨ ਚੋਰੀ ਹੋ ਗਿਆ ਤੇ ਕੀ ਕਰਦੇ ਸੀ ਤੁਹਾਡੇ ਘਰ ਵਾਲੇ ਮੇਰਾ ਨੌਕਰੀ ਕਰਦਾ ਸੀ ਪੰਜਾਬ ਪੁਲਿਸ ਵਿੱਚ ਹਾਂਜੀ ਰਟਾਇਰ ਚਲ ਰਟਾਇਰ ਹੋਏ ਨੂੰ 22 ਸਾਲ ਹੋ ਗਏ ਨੇ 22 23 ਸਾਲ ਹੋ ਗਏ ਨੇ ਹਾਂਜੀ ਤੇ ਅਸੀਂ ਹੁਣ ਬੱਚੇ ਇੱਥੋਂ ਚਲੇ ਗਏ ਤੇ ਸਾਡਾ ਪਹਿਲੀ ਦਾ ਵੀ ਥੋੜਾ ਜਿਹਾ ਚੱਲਦਾ ਸੀ ਝਗੜਾ ਉਸ ਕਰਕੇ ਬੱਚੇ ਅਸਾ ਇਥੋਂ ਕੱਢ ਦਿੱਤੇ ਕੋਈ ਨੌਕਰੀ ਕਰਦੇ ਕੋਈ ਬਾਹਰ ਪ੍ਰਾਈਵੇਟ ਸਰਵਸ ਕਰਦੇ ਤੇ ਅਸੀਂ ਦੋਵੇਂ ਬਜ਼ੁਰਗ ਸੀਗੇ ਤੇ ਅਸੀਂ ਕੰਮ ਕਰਾਉਂਦੇ ਰਹਾਂ ਟੂਟੀਆਂ ਵਾਲਿਆਂ ਤੋਂ ਤੇ ਪੈਸੇ ਵੀ ਕੱਢ ਕੇ ਦਿੰਦੇ ਰਹਾਂ ਤੇ ਸਾਨੂੰ ਇਹ ਨਹੀਂ ਪਤਾ ਸੀ ਸਾਡਾ ਇਹਨਾਂ ਚੋਰੀ ਕਰ ਲੈਣਾ ਇਹਨਾਂ ਹੀ ਸਾਨੂੰ ਲੁੱਟ ਕੇ ਅਸੀਂ ਇੱਧਰ ਸੁੱਤੇ ਹੋਏ ਸੀ ਇੱਧਰ ਵੀ ਸਾਨੂੰ ਡਰ ਸੀ ਉਧਰ ਤਾਂ ਤਾਲੇ ਲੱਗੇ ਹੁੰਦੇ ਸੀ ਕੋਈ ਇਹੋ ਜਿਹਾ ਡਰ ਨਹੀਂ ਸੀ ਇੱਥੇ ਸਾਡਾ ਸਾਰਾ ਕੁਝ ਕੱਢ ਕੇ ਲਾਇਆ ਗਏ ਨੇ ਅੱਛਾ ਜਦੋਂ ਸਵੇਰੇ ਵੇਖਿਆ ਹਾਂ ਸਵੇਰੇ ਸਵੇਰੇ ਵੇਖਿਆ ਤੇ ਤਲ ਅੰਦਰੋਂ ਕੁੰਡੀ ਲੱਗੀ ਹੋਈ ਮੈਂ ਤਾਂ ਇੱਥੇ ਹੀ ਮੈਨੂੰ ਤਾਂ ਬਿਹੋਸ਼ ਹੋ ਗਈ ਵੀ ਜਿਹੜਾ ਅੰਦਰੋਂ ਕੁੰਡੀ ਲਾ ਗਿਆ ਕੋਈ ਸਾਡਾ ਤਾਂ ਕੁਝ ਨਹੀਂ ਛੱਡ ਗਿਆ ਤੇ ਉਹਦੇ ਵਿੱਚ ਫੇਰ ਅਸੀਂ ਕਿਸੇ ਨੂੰ ਚੜਾ ਕੇ ਅੰਦਰੋਂ ਕੁੰਡੀ ਖਲਾਈ ਅੰਦਰ ਵੇਖਿਆ ਸਾਰਾ ਕੁਝ ਥਿਲਰਿਆ ਆ ਜਾਂ ਸਾਡਾ ਸਾਡੀ ਫ੍ਰਿਜ ਤੇ 5 ਰੁਪਏ ਪਏ ਸੀ ਉਹ ਵੀ ਨਹੀਂ ਛੱਡੇ ਉਹ ਜਿਹੜਾ ਇਹੋ ਜਿਹਾ ਲਾਟ ਬਣਾਇਆ ਉਹ ਜਦ ਸਾਡਾ ਲਾਟ ਬਣਾ ਦਿੱਤਾ ਤੋੜ ਪਨ ਕੀਤੀ ਤੇ ਇੱਕ ਕਾਪੀ ਵਿੱਚ ਪੈਸੇ ਜਿਹੜੇ ਸੀ ਉਹ ਪਾਸੇ ਕਿਤੇ ਰਹਿ ਗਏ ਨੇ ਦੋ ਕਾਪੀਆਂ ਚੋਂ ਕੱਢ ਕੇ ਲੈ ਗਏ ਪਾਣ ਕੱਢ ਕੇ ਲੈ ਗਏ ਸਾਰਾ ਕੁਝ ਕੱਢ ਕੇ ਲੈ ਗਏ ਹੁਣ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਕਿ ਇਹ ਨਾ ਫੜੇ ਨਹੀਂ ਗਏ ਨਹੀਂ ਬੇਟਾ ਰੋਲ ਗਿਆ ਮੇਰਾ ਬੰਦਾ ਕੋਈ ਕਾਰਵਾਈ ਨਹੀਂ ਵੇਖਾਂਗੀ ਮੈਂ ਥੋੜੀ ਜਿਹੀ ਠੀਕ ਹੋ ਗਈ ਤੇ ਮੈਂ ਕਿਸੇ ਦੁਪਹਿਰੀ ਜਾ ਕੇ ਡਿੱਗਾਂਗੀ ਵੀ ਅਸੀਂ ਸਾਡਾ ਕੀ ਜੋ ਲਾ ਗਏ ਪੈਸੇ ਸੀਗੇ ਸਾਰੇ ਅੱਕ ਦੇ ਸੀਗੇ ਲੈ ਗਏ ਸਾਡਾ ਕੁਝ ਨਹੀਂ ਛੱਡ ਗਏ ਕਿੰਨੇ ਕ ਦਾ ਸਮਾਨ ਜਿਹੜਾ ਆਪਣਾ ਚੋਰੀ ਦਾ ਸਮਾਨ ਇੱਕ ਕਵਾਲੀਆਂ ਦਾ ਜੋੜਾ ਹੈ ਇੱਕ ਚਮਕੀ ਦਾ ਜੋੜਾ ਹੈ ਤੋਲੇ ਸੀਗੇ ਤੋਲੇ ਸਾਢੇ 3 ਤੋਲੇ ਦੇ ਲਗਭਗ ਸੀ ਨਵਾਂ ਤੋਲਾ ਇਹ ਛਾਪਾਂ ਸੀਗੀਆਂ ਚੋਰੀ ਕਰਕੇ ਲੈ ਗਏ ਪੈਸੇ ਵੀ ਚੋਰੀ ਕਰਕੇ ਲੈ ਗਏ ਬੇਟਾ ਜੋ ਉਹਨਾਂ ਦੇ ਹੱਥ ਆਇਆ ਸਭ ਕੁਝ ਲੈ ਗਏ ਇੱਕ ਕੱਪੜਾ ਲੀੜਾ ਨਹੀਂ ਲੈ ਗਏ ਸੋਨੇ ਦੀਆਂ ਪਰਚੀਆਂ ਵੀ ਪਾੜ ਕੇ ਸੱਟ ਗਏ ਨੇ ਕਾਰਵਾਈ ਹੋਣੀ ਚਾਹੀਦੀ ਇਹਨਾਂ ਤੇ ਕਾਰਵਾਈ ਤਾਂ ਬੇਟਾ ਹੁਣ ਅਸੀਂ ਕੀ ਕਰੀਏ ਸਾਡੀ ਸੁਣਾਈ ਨਹੀਂ ਹੈਗੀ ਸਾਡੀ ਸੁਣਾਈ ਮੇਰਾ ਬੰਦਾ ਰੋਲ ਗਿਆ ਥਾੜੇ ਜਾ ਜਾ ਕੇ ਕਿੱਦੇ ਜਾ ਜਾ ਕੇ ਸਾਡੀ ਕੋਈ ਸੁਣਾਈ ਨਹੀਂ ਹੋਈ ਕੀ ਨਾਮ ਤੁਹਾਡਾ ਕੱਕਾ ਸਿੰਘ ਕੱਕਾ ਸਿੰਘ ਕਿੱਥੋਂ ਦੇ ਰਹਿਣ ਵਾਲੇ ਹੋ ਪਿੰਡ ਪੋਜੋ ਕੀ ਦੇ ਹਾਂਜੀ ਕੀ ਹੋਇਆ ਕਿ ਚੋਰੀ ਕਿੱਥੇ ਹੋਈ ਕਿਵੇਂ ਹੋਈ ਮੇਰੇ ਕਮਰੇ ਚ ਮੈਂ ਜਦੋਂ ਸਵੇਰੇ ਕਰਦੇ ਸੀ ਅਸੀਂ ਜ ਮੈਂ ਪੰਜਾਬ ਪੁਲਿਸ ਸੀਆਈਡੀ ਚ ਰਿਟਾਇਰਡ ਹਾਂ ਹਾਂ ਜੀ ਸੇਵਾਮੁਕਤ ਤੇ 2001 ਚ ਰਿਟਾਇਰਡ ਹੋਇਆ ਹਾਂ ਰਿਟਾਇਰ ਹੋਇਆ ਹਾਂ ਜੀ ਤੇ ਮੈਂ ਘਰੇ ਅਸੀਂ ਰਹਿ ਗਏ ਹਾਂ ਤੇ ਦੋਵੇਂ ਜੀ ਅਸੀਂ ਰਹਿੰਦੇ ਹਾਂ ਤੇ ਬੱਚੇ ਮੇਰੇ ਸਰਵਿਸ ਕਰਦੇ ਨੇ ਹਾਂ ਹਾਂ ਤੇ ਅਸੀਂ ਮੈਂ ਜਦੋਂ ਸਵੇਰੇ ਅਸੀਂ ਚਾਹ ਪੀਂਦੇ ਸੀ ਤੇ ਮੈਂ ਵੇਖਿਆ ਤੇ ਉਥੇ ਤਾਲਾ ਖੋਲਿਆ ਤੇ ਅਗਰੋਂ ਕੁੰਡੀ ਲੱਗੀ ਹੋਈ ਸੀ ਤੇ ਉਹ ਕੋਈ ਲੰਘਿਆ ਚੰਦਾ ਹੀ ਇੱਕ ਬੱਚਾ ਉਹਨੂੰ ਮੈਂ ਕਿਹਾ ਕਾਕਾ ਅੰਦਰੋਂ ਕੁੰਡੀ ਲੱਗੀ ਉੱਤੇ ਚੜ ਕੇ ਕੁੰਡੀ ਖੋਲੀ ਉਹ ਤੇ ਚੜ ਕੇ ਤੇ ਕੋਨੇ ਅੰਦਰੋਂ ਕੁੰਡੀ ਖੋਲੀ ਤੇ ਉਹ ਅੰਦਰ ਉਹ ਫਿਰ ਸਮਾਨ ਮੈਂ ਵੇਖਿਆ ਤੇ ਮੇਰਾ ਬਾਰੀ ਵੇ ਟਟੀਆਂ ਪਈਆਂ ਇਹ ਰਸੋਈ ਵੀ ਅਕਸਰ ਨਰ ਬਾਹਰ ਕੱਢ ਆਇਆ ਇੱਕ ਮੇਰਾ ਦਰਵਾਜਾ ਜਿਹੜਾ ਤੋੜਿਆ ਭਾਂ ਤੋੜ ਕੀਤੀ ਬਾਰੀ ਦੀ ਉਹ ਸਰੀਏ ਸੇ ਉਹ ਖੁੱਲਿਆ ਨਹੀਂ ਉਹ ਜਿਹੜਾ ਸੀਗਾ ਉਹਦੇ ਰਾੜ ਪਾ ਕੇ ਇੱਕ ਕੁੰਡੇ ਵਿੱਚ ਰਾੜ ਪਾ ਕੇ ਤੇ ਦੋ ਜਣੇ ਖਿੱਚਿਆ ਤੇ ਉਹ ਮੇਰਾ ਕੁੰਡਾ ਜਿਹੜਾ ਇ ਦਰਵਾਜੇ ਦਾ ਉਹ ਬਾਹਰ ਨਿਕਲ ਗਿਆ ਉਹ ਟੁੱਟਾਇਆ ਉਹ ਬਾਹਰ ਨਿਕਲ ਗਿਆ ਤੇ ਉਹ ਫਿਰ ਅੰਦਰ ਵੜ ਗਏ ਲਾਈਟਾਂ ਬਲਬ ਜਿਹੜੇ ਉਹਨਾਂ ਨੇ ਬੰਦ ਕਰ ਦਿੱਤੇ ਅੰਦਰ ਵੜ ਕੇ ਮੇਰਾ ਸਾਰਾ ਸਮਾਨ ਫੋਲਿਆ ਜਿਹਦੇ ਵਿੱਚ ਉਹ ਉਹਨਾਂ ਨੇ ਕੱਪੜੇ ਫੋਲਤਾਲ ਸਾਰਾ ਕੁਝ ਕਰਕੇ ਤੇ ਉਹਨਾਂ ਵਿੱਚੋਂ 30000 ਰੁਪਈਆ ਜਿਹੜਾ ਉਹ ਨਿਕਲਿਆ ਕੁਝ ਤੇਦਾ ਦੇਰ ਘੇਰ ਕੋਈ ਪਾਣ ਸੀਗਾ ਤੇ ਉਹ ਵੀ ਲੈ ਗਏ ਤੇ ਕੋਈ ਮਿਸਯੋਨਾ ਜਿਹੜਾ ਸੀ ਕੋਈ ਤੈਨ ਕੋ ਤੋਲੇ ਕਿ 30 10 ਸੀਗਾ ਉਹ ਵੀ ਲੈ ਗਏ ਸਾਰਾ ਫਰੋਲ ਕੇ ਤੇ ਜਿਹੜੇ ਵਿੱਚ ਇੱਕ ਕਾਪੀ ਚ ਨਾ 5000 ਰੁਪਈਆ ਸੀ ਉਹ ਕਾਪੀਆਂ ਸਾਰੀਆਂ ਮੇਰੀਆਂ ਬੋਲੀਆਂ ਉਹ ਮੇਰੇ 5000 ਰੁਪਈਆ ਮੇਰੇ ਉਹ ਬਾਰੀ ਉਹ ਇੱਕ ਜਿਹੜੀ ਕਾਪੀ ਦੇ ਵਿੱਚ ਹੀ ਰਹਿ ਗਿਆ ਉਹ ਗੁਦਰਤੀ ਵਿੱਚ ਉਹਨਾਂ ਕੋ ਨਿਕਲਿਆ ਨਹੀਂ ਹਾਂਜੀ ਇਹ ਕੁਝ ਹੋਇਆ ਮੇਰੇ ਫੋਨ ਕਿਤਾਬ ਸਵੇਰੇ ਪੁਲਿਸ ਆ ਕੇ ਤੇ ਉਹ ਐਸਆਈ ਨੇ ਸਾਰਾ ਕੁਝ ਤਲਾਸ਼ੀ ਲੈ ਵੇਖ ਕੇ ਤੇ ਉਹ ਮੌਕਾ ਵੇਖ ਕੇ ਤੇ ਉਹ ਚਲਾ ਗਿਆ ਜਿਹੜੇ ਕੋ ਹੋ ਜਾਏ ਜੇ ਤੱਕ ਕੋਈ ਅੱਜ 25 ਤਰੀਕ ਨੂੰ 5 ਮਹੀਨੇ ਹੋ ਜਾਣੇ ਅੱਜ 25 26 ਹੋ ਗਈ 1 ਮਹੀਨਾ ਹੋ ਗਿਆ 5 ਮਹੀਨੇ ਹੋ ਗਿਆ ਜੀ ਹੁਣ 5 ਮਹੀਨੇ ਹੋ ਅਜੇ ਤੱਕ ਕਾਹੇ ਪਛਾ ਦਰਜ ਹੁਣ ਕੀਤਾ ਉਹ ਆ ਉਹ ਐਸਆਈ ਜੇ ਮਲਾਕਾ ਸੀ ਕਿ ਉਹ ਮੇਰੀ ਕੋਈ ਸੁਣਾਈ ਨਹੀਂ ਮੈਂ ਜਾਣਾ ਤੇ ਕੋਈ ਮੇਰੀ ਸੁਣਾਈ ਫਿਰ ਮੈਂ ਜਾ ਕੇ ਡੀਐਸਪੀ ਦੇ ਪੇਚ ਹੋਇਆ ਐਸਪੀ ਦੇ ਪੇਚ ਹੋਇਆ ਉਹਨਾਂ ਕੋਈ ਦਵਕਾ ਲਾਇਆ ਤੇ ਉਹਦੇ ਕਹੇ ਤੇ ਮੇਰੀ ਉਹਨਾਂ ਨੇ ਕੋਈ ਪਛਾਤਾਦ ਦੀ ਕੀਤਾ ਤੇ ਉਹ ਮੈਂ ਉਹਨਾਂ ਦੇ ਵਿਚਈ ਹੈ ਤੇ ਮੈਂ ਉਹ ਜਿਹੜਾ ਪੁੱਛਿਆ ਫੋਨ ਕੀਤਾ ਉਹ ਕਹਿੰਦਾ ਮੈਂ ਛੁੱਟੀ ਤੇ ਆ ਤੇ ਮੇਰੀ ਅਜੇ ਕੋਈ ਸੁਨਾਈ ਨਹੀਂ ਤੇ ਕਿੰਨੇ ਕ ਦਾ ਜਿਹੜਾ ਸਮਾਨ ਲੈ ਗਏ ਨੇ ਘਰੋਂ ਕੱਢ ਕੇ ਕਿੰਨੇ ਕ ਦੀ ਕੀਮਤ ਬਣਦੀ ਆ ਉਹਨਾਂ ਦੀ ਕੁੱਲ ਕਿੰਨੀ ਬਣਦੀ ਹੋਵੇਗੀ ਆਪਣੇ 3 ਤੋਲੇ ਤੋਂ 3 ਲੱਖ ਡੇਢ ਆ ਸਾਢੇ 3 ਲੱਖ ਦੇ ਟੋਟਲ ਕੁੱਲ ਬਣਾ ਲਓ ਘੱਟਵਾਦ ਕੀਤੇ ਪੈਸਾ ਸਿਉਣਾ ਜਾਣੇ ਚਾਹੀਦੇ ਨੇ ਦੋਸ਼ੀ ਹਾਂਜੀ ਦੋਸ਼ੀ ਫੜੇ ਜਾਣੇ ਜਿਨ੍ਹਾਂ ਦਾ ਨਾਮ ਮੈਨੂੰ ਪਤਾ ਲੱਗ ਚੁੱਕਾ ਇਹਨਾਂ ਨੂੰ ਮੈਂ ਦੱਸ ਵੀ ਚੁੱਕਾ ਹਾਂਜੀ ਅਜੇ ਬੰਦੇ ਉਨੇ ਮੈਂ ਅਰਜ਼ੀ ਵਿੱਚ ਲਿਖ ਕੇ ਪੇਸ਼ ਵੀ ਹੋਇਆ ਸੀ ਡੀਐਸਪੀ ਤੇ ਉਹਦੇ ਵਿੱਚ ਮੈਂ ਲਿਖ ਦਿੱਤਾ ਸੀ ਐਸਟਾਫ ਨੂੰ ਵੀ ਦਿੱਤਾ ਅਜੇ ਤੱਕ ਕੋਈ ਉਹਨਾਂ ਦੀ ਪੁੱਛੀਏ ਕੋਈ ਕਾਰਵਾਈ ਨਹੀਂ ਹੋਈ